ਲੁੱਟਮਾਰ ਅਤੇ ਫਿਰੌਤੀ ਮੰਗਣ ਦੇ ਮਾਮਲੇ ਵਿੱਚ ਲੋੜੀਂਦੇ ਕਥਿਤ ਦੋਸ਼ੀਆਂ ਅਤੇ ਪੁਲਿਸ ਵਿਚਕਾਰ ਹੋਇਆ ਮੁਕਾਬਲਾ। ਦੋਸ਼ੀਆਂ ਦੇ ਛੁਪੇ ਹੋਣ ਦੀ ਸੂਚਨਾ ਮਿਲਣ ਤੇ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਤੇ ਕਥਿਤ ਦੋਸ਼ੀਆਂ ਨੇ ਕੀਤੀ ਫਾਇਰਿੰਗ। ਪੁਲਿਸ ਵੱਲੋਂ ਕੀਤੀ ਗਈ ਜਵਾਬੀ ਫਾਇਰਿੰਗ ਵਿੱਚ ਦੋ ਲੋਕਾਂ ਦੇ ਪੈਰਾਂ ਵਿੱਚ ਲੱਗੀਆਂ ਗੋਲੀਆਂ। ਸ਼ੱਕੀ ਵਿਅਕਤੀਆਂ ਦੇ ਘੁੰਮਦੇ ਫਿਰਨ ਦੀ ਸੂਚਨਾ ਦੇ ਅਧਾਰ ਫੜਨ ਪਹੁੰਚੀ ਸੀ ਪੁਲਿਸ। DSP ਸ਼ਮਸ਼ੇਰ ਸਿੰਘ। ਪੁਲਿਸ ਨੂੰ ਦੇਖ ਭੱਜਣ ਲੱਗੇ ਦੋਸ਼ੀਆਂ ਨੇ ਕੀਤੀ ਫਾਇਰਿੰਗ।
ਸਰ, ਨਸ਼ੇ ਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ ਗਈ ਹੈ, ਕੀ ਹੈ ਸਰ ਮਾਮਲਾ, ਵਿਸਤਾਰ ਚ ਦੱਸੋ।
ਮਾਨਯੋਗ DGP ਸਾਹਿਬ ਦੀ ਹਦਾਇਤਾਂ ਅਨੁਸਾਰ ਅਤੇ ਮਾਨਯੋਗ SSP ਸਾਹਿਬ ਦੀ ਹਦਾਇਤਾਂ ਅਨੁਸਾਰ ਨੰਗਲ ਵਿੱਚ ਕਾਸੋ ਆਪਰੇਸ਼ਨ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਦੋ FIR ਦਰਜ ਕੀਤੀਆਂ ਨੇ, ਜਿਨ੍ਹਾਂ ਵਿੱਚ ਇੱਕ ਵਿਅਕਤੀ ਕੋਲੋਂ 42 ਗ੍ਰਾਮ ਨਸ਼ੀਲਾ ਪਾਊਡਰ ਫੜਿਆ ਗਿਆ ਹੈ।
ਸਖਤ ਕਾਰਵਾਈ ਬੋਲਦੇ ਜਾਰੀ ਹੈ।
ਤੇ ਜਿੰਨੇ ਵੀ ਨਸ਼ੀਲੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੇ, ਉਹਨਾਂ ਖਿਲਾਫ ਪੁਲਿਸ ਸਖਤ ਕਾਨੂੰਨੀ ਕਾਰਵਾਈ ਕਰੂਗੀ।